ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਦੇਵਰੀ ਨੂੰ ਤੇ ਅੱਜ ਦੋਸਤੋ ਆਪਾਂ ਗੱਡੀ ਲੈ ਕੇ ਆਏ ਆ ਤੇ ਗੱਡੀ ਸੇਲ ਕਰਨੀ ਆ ਬਾਈਆਂ ਨੇ। ਤੇ ਆਜੋ ਗੱਡੀ ਦੀ ਸਾਰੀ ਤੇ ਨਿਗਾਹ ਮਰਾਉਂਦੇ ਆ ਤੁਹਾਨੂੰ, ਇੱਕ ਵਾਰੀ ਚੈੱਕ ਕਰ ਲਿਓ ਗੱਡੀ ਤੇ ਉਦੋਂ ਬਾਅਦ ਬਾਈਆਂ ਨਾਲ ਆਪਾਂ ਗੱਲਬਾਤ ਕਰਾਂਗੇ। ਤੇ ਬਹੁਤ ਹੀ ਦੋਸਤੋ ਗੱਡੀ ਰੀਜਨਲ ਗੱਡੀ ਪਈ ਆ ਤੇ ਸਾਫ਼ ਪਈ ਆ। ਤੇ ਆਜੋ ਵੀਡੀਓ ਤੇ ਐਂਡ ਤੱਕ ਬਣਿਆ ਰਹੋ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਦੋਸਤੋ। ਪਹਿਲਾਂ ਇੱਕ ਵਾਰੀ ਅੰਦਰ ਚਲੀ ਗੱਡੀ ਦੇ ਝਾਤੀ ਮਰਾ ਦਈਏ ਤੁਹਾਨੂੰ। ਬਿਲਕੁਲ ਗੱਡੀ ਸਾਰੀ ਸਾਫ਼ ਪਈ ਆ ਦੋਸਤੋ, ਥੱਲਿਓਂ ਤੇ ਇਹਦੇ ਪਾਸੋਂ ਗਲੀ ਨਹੀਂ, ਗੇਅਰ ਇੰਜਨ ਦੀ ਬਿਲਕੁਲ ਗੱਡੀ ਸਾਫ਼ ਆ। ਬਹੁਤ ਸੀਟਾਂ ਸੂਟਾਂ ਬਿਲਕੁਲ ਸਾਫ਼ ਪਈਆਂ ਚਾਰੇ ਪਾਸੋਂ ਗੱਡੀ ਦੋਸਤੋ, ਰੀਜਨਲ ਗੱਡੀ ਆ।
ਏਸੀ ਉਸੀ
ਈਸੀ ਸਾਰਾ ਓਕੇ ਆ, ਚੱਲਦਾ ਜੀ ਬਿਲਕੁਲ। ਗੱਡੀ ਦੀ ਸਟੇਸ਼ਨ ਸਾਫ਼ ਸੁਥਰੀ ਪਈ ਆ ਤੇ ਵੈਗਨਰ ਗੱਡੀ ਆ ਦੋਸਤੋ ਆ।
ਵੈਗਨਰ ਗੱਡੀ ਆ।
ਤੇ ਟਾਇਰ ਦੋਸਤੋ ਪੰਜਾਹ ਦੇ ਪੈਸੇ ਟਾਇਰ ਆ ਤੇ ਬਿਲਕੁਲ ਰੀਜਨਲ ਗੱਡੀ ਆ ਜੀ। ਦਿੱਲੀ ਨੰਬਰ ਹੈ ਜੀ, ਦਿੱਲੀ ਨੰਬਰ ਹੈ ਜੀ ਦੋਸਤੋ।
ਦਿੱਲੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਅੱਗੇ ਵੀ ਭਰਾਵਾਂ ਤੱਕ ਵੀਡੀਓ ਬਹੁਤ ਆਸਾਨੀ ਨਾਲ ਜਾ ਵੜੇ ਤੇ ਲੋੜਵੰਦ ਵੀਰ ਗੱਡੀ ਖਰੀਦ ਸਕਣ।
ਦੋ ਹਜ਼ਾਰ ਅੱਠ ਮਾਡਲ ਆ, ਦਸ
ਦੋ ਹਜ਼ਾਰ ਅੱਠ ਮਾਡਲ ਆ ਦੋਸਤੋ ਗੱਡੀ ਤੇ ਬਿਲਕੁਲ ਗੱਡੀ
ਮੁੱਲ ਇਹਦਾ ਪੰਜ ਇੱਕ ਪੰਜ ਮੰਗਦੇ ਆ,
ਬਿਲਕੁਲ ਗੱਡੀ ਸਾਫ਼ ਪਈ ਹੈ ਜੀ।
ਮੌਕੇ ਤੇ ਮਾਨਤਾ।
ਆ ਜਾਓ ਬਾਈਆਂ ਨਾਲ ਗੱਲਬਾਤ ਕਰਦੇ ਹਾਂ। ਤੇ ਗੱਡੀ ਤੇ ਤੁਸੀਂ ਨਿਗਾਹ ਮਾਰ ਲਈ, ਸਾਰੀ ਰੀਅਲ ਗੱਡੀ ਆ ਦੋਸਤੋ ਬਿਲਕੁਲ। ਤੇ ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ ਸਭ ਤੋਂ ਪਹਿਲਾਂ ਗੱਡੀ ਕਿੰਨਾ ਮਾਡਲ ਆ ਜੀ ਆਪਣੀ?
ਇਹ ਦੋ ਹਜ਼ਾਰ ਅੱਠ ਮਾਡਲ ਆ ਬਾਈ।
ਦੋ ਹਜ਼ਾਰ ਅੱਠ ਮਾਡਲ ਗੱਡੀ ਆ ਜੀ, ਠੀਕ ਹੈ ਜੀ। ਤੇ ਰੀਜਨਲ ਗੱਡੀ ਆ ਸਾਰੀ ਆਪਣੀ, ਕੋਈ ਪੇਂਟ ਨਹੀਂ ਹੋਇਆ ਜੀ?
ਹਾਂਜੀ ਹਾਂਜੀ। ਨਹੀਂ, ਪੇਂਟ ਦਾ ਐ ਤਾਂ ਬੰਪਰ ਬੰਪਰ ਤਾਂ ਹੋ ਜਾਂਦੇ ਆ ਮਾੜੇ ਮੋਟੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਨੰਬਰ ਕਿਹੜਾ ਜੀ? ਦਿੱਲੀ ਨੰਬਰ ਹੈ ਜੀ?
ਦਿੱਲੀ ਨੰਬਰ।
ਠੀਕ ਹੈ ਜੀ, ਦਿੱਲੀ ਨੰਬਰ ਆ ਦੋਸਤੋ। ਤੇ ਦੋ ਹਜ਼ਾਰ ਅੱਠ ਮਾਡਲ ਗੱਡੀ ਆ ਦੋਸਤੋ ਤੇ ਬਾਈ ਨੇ ਦੱਸਤਾ ਤੇ ਬਿਲਕੁਲ ਗੱਡੀ ਸਾਫ਼ ਪਈ ਹੈ ਜੀ। ਤੇ ਬਾਈ ਜੀ ਕੀ ਮੁੱਲ ਕੀ ਡਿਮਾਂਡ ਕਰਦੇ ਗੱਡੀ ਦੀ?
ਮੁੱਲ ਜੀ ਇਹ ਇੱਕ ਲੱਖ ਪੰਜ ਹਜ਼ਾਰ ਰੁਪਈਆ ਮੰਗਦੇ ਆ ਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ।
ਲਓ ਜੀ ਬਾਈ ਨੇ ਦੱਸਤਾ ਇੱਕ ਲੱਖ ਪੰਜ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ ਤੇ ਮੌਕੇ ਤੇ ਮਾਣ ਤਾਣ ਬਾਈ ਜੀ ਲਾਜ਼ਮੀ ਕਰਨ ਦੋਸਤੋ। ਤੇ ਬਹੁਤ ਹੀ ਚੰਗੀ ਕੁਆਲਿਟੀ ਦੀ ਗੱਡੀ ਆ, ਬਿਲਕੁਲ ਸਾਫ਼ ਪਈ ਆ। ਤੇ ਉਹਦੀ ਜਵਾਕਾਂ ਨੂੰ ਗਰਮੀ ਦੀਆਂ ਛੁੱਟੀਆਂ ਮਿਲਦੀਆਂ ਦੋਸਤੋ।
ਤੇ ਬਹੁਤ ਘਰੇਲੂ ਪਰਿਵਾਰ ਵਾਸਤੇ ਗੱਡੀ ਬਿਲਕੁਲ ਸਾਫ਼ ਸੁਥਰੀ ਹੈ ਜੀ। ਤੇ ਬਾਈ ਦੇ ਮੋਬਾਇਲ ਨੰਬਰ ਤੇ ਗੱਲਬਾਤ ਲਾਜ਼ਮੀ ਕਰਿਓ ਤੇ ਬਾਈ ਦਾ ਮੋਬਾਇਲ ਨੰਬਰ ਚੱਲਦੀ ਵੀਡੀਓ ਤੇ ਆਪਾਂ ਦਿੰਨੇ ਆ, ਹੇਠਾਂ ਦੇਵਾਂਗੇ, ਤੇ ਬਾਈ ਦੇ ਮੋਬਾਇਲ ਨੰਬਰ ਤੇ ਲਾਜ਼ਮੀ ਗੱਲਬਾਤ ਕਰਿਓ। ਤੇ ਬਾਈ ਜੀ, ਇੱਕ ਵਾਰੀ ਆਪਣਾ ਮੋਬਾਇਲ ਨੰਬਰ ਬੋਲ ਦਿਓ ਜੀ।
ਨੜਿਨਵੇਂ ਇੱਕ ਬਵੰਜਾ ਪੰਜਾਹ ਦੋ ਸੌ ਸੱਤ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਬਾਈ ਜੀ।
ਨੜਿਨਵੇਂ ਇੱਕ ਬਵੰਜਾ ਪੰਜਾਹ ਦੋ ਸੌ ਸੱਤ।
ਲਓ ਜੀ ਬਾਈ ਦੋਸਤੋ, ਬਾਈ ਨੇ ਮੋਬਾਇਲ ਨੰਬਰ ਬੋਲਤਾ ਤੇ ਬਾਈ ਦੇ ਮੋਬਾਇਲ ਨੰਬਰ ਤੇ ਗੱਲਬਾਤ ਲਾਜ਼ਮੀ ਕਰਿਓ। ਤੇ ਬਹੁਤ ਹੀ ਚੰਗੀ ਕੁਆਲਿਟੀ ਦੀ ਗੱਡੀ ਆ ਦੋਸਤੋ, ਬਹੁਤ ਸਾਫ਼ ਸੁਥਰੀ ਗੱਡੀ ਪਈ ਆ। ਤੇ ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ, ਬਣੇ ਰਹੋ ਵੀਡੀਓ ਦੇ ਐਂਡ ਤੱਕ।